ਨੂੰ ਨਵੇਂ ਬਲੌਗ 'ਚ ਸਵਾਗਤ ਆ ਸਾਰਿਆਂ ਨੂੰ। ਤੇ ਵੀਰੇ, ਆਪਾਂ ਹੁਣ ਖੇਤ ਫਾਲੇ ਮਾਰਨ ਚੱਲੇ ਆ। AK47 ਨੂੰ ਕੱਢਾਂਗੇ ਪਹਿਲਾਂ, AK47 1 ਨੂੰ, ਫਿਰ AK47 2 ਨੂੰ। ਤੇ ਬਲੌਗ ਦੇ ਵਿੱਚ ਬਾਈ ਜੁੜੇ ਰਹਿਣਾ। ਖੇਤ ਚੱਲੇ ਆਪਾਂ। AK47 1 ਨੂੰ ਅਸੀਂ ਹੁਣ ਸਟਾਰਟ ਕਰਨੇ ਚੱਲਦੇ ਹਾਂ, ਸਟਾਰਟ ਕਰਦੇ ਇਹਨੂੰ ਆਪਾਂ। ਇਹਨੂੰ ਸਾਈਡ ਤੇ ਲਾ ਦਈਏ ਫਿਰ ਆਪਾਂ। ਮਿੱਤਰੋ, ਖੇਤ ਚੱਲਣ ਲੱਗੇ ਆ। ਰਾਤ ਸੁਪਰ ਸੀਡਰ ਨਾਲ ਵਾਹ ਕੇ ਆਂਦਾ ਸੀ ਵਾਹਣ, ਬਰਸੀਨ ਵਾਲਾ ਤਿਆਰ ਕਰਿਆ ਸੀ। ਆ ਮਿੱਤਰੋ, ਇਹਨੂੰ ਉਰੇ ਖੜਾ ਦਈਏ ਕੇਰਾਂ। AK47 1 ਨੂੰ ਖੜਾਤਾ, AK47 2 ਨੂੰ ਛੇੜਦੇ ਆਪਾਂ। ਇਹਨੂੰ ਆਪਾਂ ਉਰੀ ਬੰਦ ਚੜ ਗਿਆ ਉਹ, ਨਿੱਕਾ ਜਿਹਾ ਹੋਇਆ। ਦੇਖੋ ਕਾ ਚੜਿਆ। ਇਹਨੂੰ ਬੰਦ ਕਰਦੇ ਆ ਕੇਰਾਂ। ਗੇਅਰ ਚ ਪਾ ਦਈਏ ਚਾਬੀ ਕੇਰਾਂ। ਹੁਣ ਇਹਨੂੰ ਸਟਾਰਟ ਕਰਦੇ ਆਪਾਂ। ਇਹ ਆਪਣੀ AK47 1 ਆ, ਉਹ AK47 2 ਆਪਣੀ। ਪਹਿਲਾਂ ਆਪਾਂ ਬਲੌਕ ਨਹੀਂ ਪਾਇਆ ਕਰਦੇ, ਹੁਣ ਬਲੌਕ ਪਾਉਣ ਲੱਗ ਗਏ ਆਪਾਂ ਇਹਨਾਂ ਦੇ। ਮਿਊਜ਼ਿਕ ਸਿਸਟਮ ਦੇਖੋ ਆਪਣਾ, ਚਲਾ ਦਈਏ ਕੇਰਾਂ।
ਹੋ ਗਿਆ ਬੰਦ? ਲਾ ਬਈ।
The Bluetooth device is ready to pair.
ਚਲਾ ਤਾ ਮਿੱਤਰੋ, ਜਾਂਦੇ ਜਾਂਦੇ ਸੁਣਾਂਗੇ ਕੇਰਾਂ। ਕੀ ਹੋ ਗਿਆ? ਕੀ ਕਰਦਾ ਨਾ ਬਾਈ? ਇਹ ਨਾ ਬਾਈ ਪਾਣੀ ਰੋਕ ਦਿੰਦੀ ਆ। ਚੱਲਾਂ। ਬੰਨਾ ਲੱਗਾ ਹੁਣ ਆਪਾਂ ਖੇਤ ਦਾ। ਗੇਅਰ ਪਾ ਲਈਏ ਇਹਦਾ। ਓਏ ਆ ਬੰਨਾ ਜਾਂਦਾ ਨਹੀਂ। ਸਾਰੀਆਂ ਲਾਈਟਾਂ ਲੂਟਾਂ ਜਿਹੀਆਂ ਲੱਗ ਗਈਆਂ ਨੇ ਆਪਣੀਆਂ, ਝਰਮਲ ਝਰਮਲ ਕਰਦਾ ਸਾਰਾ। ਕਰ ਦਈਏ ਬੰਦ ਆਪਾਂ ਨੂੰ, ਆਪਾਂ ਨੇ ਕੋਈ ਲੋੜ ਨਹੀਂ, ਰਾਤ ਨੂੰ ਲਾਵਾਂਗੇ। ਓ ਚੱਕ ਲਾਂਗੇ ਲਿਫਟ ਅੱਗੇ। ਇਹ ਲਿਫਟ ਚੱਕ ਲਈ ਬਾਈ ਇਹ। ਆ ਡਰਾਈ ਬਾਲ ਜਾਂ ਕੱਢੇ ਨਹੀਂ। ਲਾ, ਕੱਢ ਦੇ। ਇਹ ਬਈ AK-47 1 ਆ, AK-47 2 ਆ। ਹਾਂ ਵੀ ਚਾਚਾ, ਕੀ ਕੀ ਆਣਾ ਤੇਰਾ? ਬੜੇ ਕਾਲੇ ਵਾਲ ਕਰਾਏ ਨੇ ਤੈਂ। ਵਿਆਹ ਕਰਾਵੇਂਗਾ ਹੁਣ ਦੂਆ? ਹੈਂ? ਇਹਦਾ ਪਾਣੀ ਜਾ ਪਾਇਆ ਯਾਰ, ਉੱਥੇ ਗਏ ਤੇ ਨਾ ਹੜ੍ਹਾਂ 'ਚ। ਹਾਂ, ਇਸੇ ਤੇ ਗਏ ਤੇ। ਉਹ ਡੰਡਾ ਪਾ ਦੇ। ਲਾ ਵੀ ਮਿੱਤਰੋ, ਖੇਤ ਚੱਲੇ, ਖੇਤੋਂ ਪਾਵਾਂਗੇ ਫਾਲੇ, ਆਪਣੇ ਖੇਤ ਪਏ ਨੇ, ਉੱਥੋਂ ਪਾ ਕੇ ਫਿਰ ਚਲਾਵਾਂਗੇ ਆਪਾਂ। ਇੱਕ ਤਾਂ ਬਿਨਾਂ ਪ੍ਰੈਸ਼ਰ ਕਟਾਈ ਤੋਂ ਔਖਾ ਹੋ ਜਾਂਦਾ ਮੋੜਨਾ। ਆ ਜਾ ਬਈ, ਆ ਜਾ। ਹਾਂ, ਬਾਹਰ ਜਾ ਮੁੰਡੇ। ਹਾਂ, ਉਹ ਸੋਮਾ ਦੇ ਦੂਗਾ, ਸੋਮੇ ਨੂੰ ਕਹਿ ਦੇ। ਹਾਂ ਵੀ ਮਿੱਤਰੋ, ਖੇਤ ਫਾਲੇ ਮਾਰਨ ਚੱਲੇ। ਥੋੜਾ ਜਿਹਾ ਸੁਪਰ ਸੀਡਰ ਨੇ ਸਾਈਡਾਂ 'ਤੇ ਤਾਂ ਖੂੰਜਾ ਜਾਂ ਉੱਚਾ ਨੀਵੇਂ ਜੇ ਕਰਤੇ ਤੇ, ਹਾਂ, ਚੜਾਈ ਘੱਟ ਤੀ, ਦੋ ਕੁ ਕਨਾਲਾਂ ਤੀਆਂ। ਉਹਨੂੰ ਆਪਾਂ ਹੁਣ ਸੈੱਟ ਕਰਨ ਚੱਲੇ ਫਾਲਿਆਂ ਨਾਲ, ਪੱਤੀ ਨਾਲ ਲਾ ਕੇ। ਆ ਜਾ ਬਾਈ।
ਮੂਹਰੇ ਬਈ ਕੰਬਾਈਨ ਆ ਰਹੀ ਆ, ਹੁਣ ਆਪਾਂ ਨੇ ਰੋਕ ਲਿਆ, ਇੱਧਰ ਨੂੰ ਮੁੜਨਾ ਆਪਾਂ ਨੇ। ਕਿਉਂ, ਕੀ ਹਾਲ ਆ?
ਹੈਂ? ਮਰ ਗਿਆ ਮਰਾਸੀ।
ਲੈ ਵੀ ਆਇਆ ਆਪਣਾ ਮਿੱਤਰ ਦੀ ਮਸ਼ੀਨ ਵਾਲਾ। ਕੀ ਹੋ ਗਿਆ ਮਰਾਸੀ ਨੂੰ ਇਹ ਜਿਹਾ? ਅੱਛਾ, ਅੱਛਾ। ਅੱਛਾ। ਨਾਲ ਫੜਾ ਜਾਨੀ, ਨਾਲ ਫੜਾ ਜਾਨੀ। ਮਿੱਤਰੋ, ਖੇਤ ਜਾ ਕੇ ਮਾਰ ਕੇ ਫਾਲੇ ਫੂਲੇ ਫੇਰ ਮਸ਼ੀਨ ਖੜਿਆਵਾਂਗੇ। ਕਿਵੇਂ?
ਮੀਕਾ ਨਹੀਂ ਆਇਆ।
ਵੀਰ ਭਾਣਾ 3 ਕੁ ਵਜੇ ਕਹਿੰਦਾ ਆਊਂਗਾ। ਹਾਂ, 3 ਕੁ ਵਜੇ ਆ ਜਾਊਗਾ ਉਹ। ਕਿੱਧਰ ਤੂੰ ਚੱਲਿਆ? ਪੰਪ ਤੇ ਚੱਲਿਆ? ਤੇਲ ਪਵਾ ਕੇ ਲਿਆਵੇਂਗਾ? ਅੱਛਾ। ਹਲੇ ਨਹੀਂ ਬਈ, ਸਾਡਾ ਵਲੌਗ ਚੱਲਣ ਲੱਗ ਰਿਹਾ ਬਈ। ਹਲੇ ਨਹੀਂ, ਕਿੱਥੇ ਆ ਮਗਰੇ ਆ ਰਿਹਾ? ਆ ਜੋੜੂ। ਡੈਕ ਸੁਣੇਗਾ, ਡੈਕ ਸੁਣੇਗਾ। ਚਲਾ ਦਨੇ ਆ, ਚਲਾ ਦਨੇ, ਕੋਈ ਨਾ। ਬਈ ਮੁੰਡਾ ਦੇਖ ਲਓ, ਡੈਕ ਦਾ ਸ਼ੌਕੀਨ ਆ, ਕਹਿੰਦਾ ਮੇਰੇ ਵਾਲੇ ਤੇ ਚੱਲਦਾ ਨਹੀਂ। ਹੋਰ ਬਈ ਦਿਲਾ, ਠੀਕ? ਹਰਾ ਵੱਢਣ ਆ ਗਿਆ। ਉਹ ਬਈ ਜੁੜੇ ਰਹਿਣਾ ਲਾਸਟ ਤੱਕ ਬਲੌਗ ਦੇ ਵਿੱਚ, ਉੱਪਰ ਤੱਕ ਬਲੌਗ ਦੇਖਣਾ ਆਪਣਾ। ਚੈਨਲ ਨੂੰ ਫੋਲੋ ਕਰ ਲੈਣਾ ਆਪਣੇ ਨੂੰ। ਅੱਗੇ ਅੱਗੇ ਟੋਚਨਾਂ ਦੀ ਵੀਡੀਓ ਕਰਿਆ ਕਰਾਂਗੇ ਆਪਾਂ, ਤੁਹਾਨੂੰ ਦਿਖਾਇਆ ਕਰਾਂਗੇ। ਆਪਣੇ ਨਾਲ ਵੱਧ ਤੋਂ ਵੱਧ ਜੁੜੋ ਵੀਰੇ। ਫਿਰ ਆਪਾਂ ਤੁਹਾਨੂੰ, ਤੁਹਾਨੇ ਵੱਧ ਤੋਂ ਵੱਧ ਜੁੜੇ, ਫੋਲੋ ਹੋ ਗਿਆ ਆਪਣਾ, 500 ਫੋਲੋਵਰ ਹੋ ਗਿਆ ਆਪਣਾ, ਉਦੋਂ ਟੋਚਨ ਕਰਿਆ ਕਰਾਂਗੇ ਕਿ ਆਪਾਂ। ਵੀ ਮਿੱਤਰੋ, ਪਹੁੰਚ ਚੁੱਕੇ ਹਾਂ ਅਸੀਂ ਖੇਤ। ਇਹ ਆਪਣਾ ਖੇਤ ਆ। ਇਹ ਮੇਰੇ ਚਾਚੇ ਦੇ ਹੋਰਾਂ ਦੀ ਮੋਟਰ ਆ ਗਈ, ਚਾਚੇ ਦੇ ਮੁੰਡੇ ਹੋਰਾਂ ਦੀ। ਉਰੇ ਆਪਣੇ ਫਾਲੇ ਖੜੇ ਨੇ, ਆਹ ਕੰਧ ਲਵੇ, ਉਰੋਂ ਪਾਵਾਂਗੇ ਆਪਾਂ। ਆਹ ਜੀਰੀ ਤੋਂ ਪਹਿਲੀ ਸਾਈਡ ਮਾਰਾਂਗੇ ਆਪਾਂ ਉਰੇ। ਪਾਉਣੇ ਆ ਫਿਰ।
ਆਪਣਾ 500 ਫੋਲੋਵਰ ਹੋ ਗਿਆ ਵੀਰੇ, ਫਿਰ ਆਪਾਂ ਟੋਚਨ ਪਾਇਆ ਕਰਾਂਗੇ। ਵੱਧ ਤੋਂ ਵੱਧ ਫੋਲੋਵਰ ਕਰਾਓ ਆਪਣੇ, ਫਿਰ ਤੁਹਾਨੂੰ ਟੋਚਨ ਦਿਖਾਇਆ ਕਰਾਂਗੇ ਕਰਕੇ ਵੀਰੇ, AK47 ਦਾ ਤੇ AK2 ਦਾ, ਦੋਵਾਂ ਦੇ ਟੋਚਨ ਕਰਿਆ ਕਰਾਂਗੇ ਵੀਰੇ। ਆਪਾਂ ਤੁਹਾਨੂੰ ਦਿਖਾਇਆ ਕਰਾਂਗੇ ਫਿਰ ਆ ਟੋਚਨ ਕਰਕੇ। ਉਹ ਫਾਲੇ ਆਪਾਂ ਨੇ ਪਾ ਲਏ, ਪੈਰ ਤੇ ਫਾਲੇ ਗੜ ਗਏ ਆਪਣੇ, ਚੱਪਲ ਹੀ ਕੱਢਤੀ ਆਪਾਂ ਨੇ, ਖੁਰਪਾ ਡਿੱਗ ਗਿਆ ਉੱਤੇ ਪੈਰਾਂ ਤੇ। ਚਲ ਆਪਾਂ ਨੇ ਚੱਪਲ ਹੀ ਕੱਢਤੀ, ਮਾ ਪੈਰ ਖਰਾਬ ਨਾ ਹੋ ਜੇ ਆਪਣਾ। ਲਾ ਵੀ ਮਿੱਤਰੋ, ਬਾਣ ਚ ਤਾਰਦੇ ਆ ਹੁਣ ਇਹਨੂੰ। ਆਹ ਦੈੜੀਆਂ ਜਿਹੀਆਂ ਪੈ ਰਹੀਆਂ ਨੇ, ਆਹ ਲੋਟ ਕਰਨੇ ਨੇ ਬਾਣ ਆਪਾਂ ਨੇ। ਉੱਚੀਆਂ ਨੀਵੀਆਂ ਜਿਹੀਆਂ ਦੈੜੀਆਂ, ਕੱਲ੍ਹ ਸੁਪਰ ਸੀਡਰ ਮਾਰ ਕੇ ਗਏ ਤੇ ਚ ਗੋਲਾਈ ਸੋਹਣੀ ਆ, ਚੌੜਾਈ ਘੱਟ ਹੈ ਇਹਦੀ। ਇਹ ਇਹਨਾਂ 'ਚ ਮਾਰਨੇ ਨੇ ਆਪਾਂ ਨੇ, ਮਾਰਦੇ ਆ। ਸੈੱਟ ਕਰਾਂਗੇ ਇਹਨਾਂ ਨੂੰ, ਥੋੜ੍ਹੇ ਥੋੜ੍ਹੇ ਨੂੰ ਮਿੱਟੀ ਖਿੱਚਾਂਗੇ। ਚੈੱਕ ਕਰੀ ਜਾਣਾ। ਤਾਰੀ ਓਏ।
रुको जरा, सबर करो, बोला धक्का मुक्की नहीं करने।
ਆਹ ਬੀਜਾਂਗੇ, ਬਰਸੀਨ ਬੀਜਾਂਗੇ, ਆਹ ਬੀਜਾਂਗੇ।
ਮਿੱਤਰੋ, ਮੇਰਾ ਵੱਡਾ ਭਰਾ ਬਹਿ ਗਿਆ, ਕਹਿੰਦਾ ਤੈਨੂੰ ਤਾਂ ਪਤਾ ਨਹੀਂ ਹੈਗਾ ਮਿੱਟੀ ਕਰਨ ਦਾ ਆਉਣਾ ਪਰਾਂ, ਕਹਿੰਦਾ ਮੈਂ ਕਰਦਾ AK47 2 ਨਾਲ। ਮੈਂ ਬਈ ਤੂੰ ਕਰ, ਦੇਖੋ ਕਿ ਕਿਹੜੇ ਹਿਸਾਬ ਨਾਲ ਮਿੱਟੀ ਖਿੱਚਦਾ, ਮੈਨੂੰ ਤਾਂ ਕਹਿੰਦਾ ਤੂੰ ਗਲਤ ਖਿੱਚ ਕੇ ਲੈ ਗਿਆ। ਅਰੇ ਬਈ ਪੈਰ ਤੇ ਯਾਰ ਫਾਲੇ।
बहुत दर्द हो रहा है भाई।
तू समझा? हाँ।
ਜੇ ਭੈਣ ਚੋ ਗੜ ਗਏ ਖੂੰਜੇ 'ਚ, ਬਿਨਾਂ ਚੱਪਲੀ ਤੋਂ ਫਿਰਨਾ ਪਿਆ। ਚੱਕ ਦੇ, ਚੱਕ ਦੇ ਚੋਬਰਾ। ਇਹ ਫੋਕੀ ਗੇੜੇ ਦਵਾਈ ਜਾਂਦਾ। ਦੇਖੋ ਕਿਹੜੇ ਹਿਸਾਬ ਨਾਲ ਖਿੱਚੂਗਾ, ਮੈਨੂੰ ਤਾਂ ਨਹੀਂ ਲੱਗਦਾ ਕਿਹੜੇ ਗੇੜੀ ਦੇਣ ਵਾਸਤੇ ਚੜ੍ਹਿਆ ਤਾਂ ਮੇਰੇ ਹਿਸਾਬ ਨਾਲ। ਮਿੱਤਰੋ, ਚੈੱਕ ਕਰੋ ਕੇਰਾਂ, ਮਿੱਟੀ ਆਪਾਂ ਪੱਧਰ ਕਰਕੇ ਇਹ 'ਚ ਬਰਸੀਨ ਖੜਿਆਵਾਂਗੇ, ਸਾਗ ਸੂਗ ਦੀਆਂ ਤਿਆਰੀਆਂ ਕਰਾਂਗੇ, ਤੋੜੀਆ ਤਾੜੀਆ। ਜੀਰੀ ਆਪਣੀ ਇੱਕ ਨੰਬਰ ਦੀ ਖੜੀ ਆ, ਆਹ ਤੀ ਆਪਣੇ ਪਿਛਲੀ ਸਾਈਡ, ਸਾਰੀ ਬੈਕ ਸਾਈਡ ਇੱਕ ਨੰਬਰ ਖੜੀ ਆ ਸਾਰੀ ਊਸ਼ਾ।
ਆਹ ਦੈੜਾ ਜਿਹਾ ਪੈ ਗਿਆ ਸੁਪਰ ਸੀਡਰ ਨਾਲ ਵਿਚਾਲੇ ਜੇ ਕਰਕੇ, ਮਿੱਟੀ ਜੀ ਉਹਨਾਂ ਪਰਾਂ ਜੀ ਕਰਨੀ ਪੈ ਰਹੀ ਹੈ ਟੋਇਆਂ ਜਿਹਾਂ ਚ। ਨਹੀਂ ਤਾਂ ਊਂ ਤਾਂ ਕੋਈ ਲੋੜ ਨਹੀਂ ਦੀ, ਕਰਾਹ ਵੱਜਿਆ ਹੋਇਆ ਸੀ। ਉਹ ਚੱਲ ਰਿਹਾ ਉਰੇ ਚਾਚੇ ਹੋਰਾਂ ਲਵੇ ਆ ਗਏ, 2 ਮਿੰਟ ਮੈਂ ਖੜ ਲਈਏ, ਗੱਲਾਂ ਬਾਤਾਂ ਮਾਰ ਲਈਏ। ਮੇਰੇ ਚਾਚੇ ਹੋਰੀ ਕੋਠੇ ਤੇ ਰੰਗ ਕਰਨ ਲੱਗ ਰਹੇ ਨੇ। ਆ ਮੇਰਾ ਭਾਈ ਆ ਲਖਵਿੰਦਰਾ, ਇੱਧਰ ਮੇਰਾ ਚਾਚਾ ਝਾੜੂ ਮਾਰਨ ਲੱਗ ਰਿਹਾ। ਕਿਉਂ ਚਾਚਾ, ਰੰਗ ਕਰਦਾ ਹੈਂ? ਬਈ ਰੰਗ ਘੋਲ ਰੱਖਿਆ ਇਹਨਾਂ ਨੇ, ਘਰ ਤੇ ਘਰੇ ਤਾਂ ਮਾਰਿਆ ਏ, ਹੁਣ ਕੋਠੇ ਦੀ ਤਿਆਰੀ ਆ। ਖੇਤਾਂ ਵਾਲੀ ਲਾਈਟ ਚੱਲਣ ਲੱਗ ਰਹੀ ਹੈ, ਚਮੱਕੇ ਜੇ ਮਾਰਦੀ ਆ ਬਈ। ਅੱਜ ਪਤਾ ਨਹੀਂ ਡਿਮ ਆ ਰਹੀ ਆ, ਪਤਾ ਨਹੀਂ ਬਈ ਬੱਲਮ ਹੀ ਖਰਾਬ ਹੋ ਰਿਹਾ। ਲੱਖੀ, ਵਧੀਆ ਕਰੀਂ ਓਏ ਰੰਗ।
ਕੋਈ ਨਾ, ਕੋਈ ਨਾ, ਵਧੀਆ ਕਰਾਂਗੇ।
ਆ ਬਈ ਰੰਗ ਰੁੰਗ ਘੋਲ ਰੱਖਿਆ ਇੱਧਰ ਕਈ ਬਾਲਟੀਆਂ ਚ ਦੋ ਚ। ਇਹ ਕਰਨਾ ਅੰਦਰ ਤਾਂ। ਮਾਸੀ, ਕਿਹੜਾ ਰੰਗ ਕਰੋਗੇ ਅੰਦਰ? ਆਹ ਗੁਲਾਬੀ। ਗੁਲਾਬੀ ਰੰਗ ਕਰਨਗੇ ਬਈ ਅੰਦਰ। ਆ ਬਾਹਰੇ ਪੀਲਾ ਜਿਹਾ ਬਾਹਰੇ ਕਰਨਗੇ। ਆ ਬਾਈ ਸਾਡੇ ਕਨੀ ਬਲਦ ਤਾਂ ਖਤਮ ਹੋ ਗਏ। ਆ ਚੱਲ ਪਈਆਂ ਮੋਟਰਸਾਈਕਲ ਵਾਲੀਆਂ ਰੇਹੜੀਆਂ। ਬਾਰਡਰ ਤੇ ਪੈਂਦਾ ਸਾਡਾ ਵੀ ਹਰਿਆਣੇ ਤੇ ਪਿੰਡ। ਆ ਮੇਰੇ ਚਾਚੇ ਦਾ ਮੁੰਡਾ ਬੈਠਾ ਬੂਟਾ। ਕਿੰਨਾ ਦੇ ਘਰੋਂ ਫਾਲੇ ਪਾ ਕੇ ਲਿਆਂਦੀ ਆ, ਇਹਨਾਂ ਦੇ ਘਰੇ ਵੱਜਿਆ ਛੁਰੀ ਜੀ ਫਾਲਿਆਂ ਦੀ। ਇਹ ਉਹ ਮੁੰਡਾ, ਮੇਰੇ ਚਾਚੇ ਦਾ ਮੁੰਡਾ ਬੂਟਾ ਸਿੰਘ। ਦੇਖੋ। ਫਿਰ ਡੱਗੀ ਦੇ ਪਾਣੀ ਪੀਣ ਆਏ ਤੇ ਮੈਂ ਪਾਣੀ ਪੀ ਕੇ ਚੱਲਦੇ ਆ ਫਿਰ। ਕੀ ਸਮਾਚਾਰ ਆ, ਦੇਖਦੇ ਆ ਜਾ ਕੇ। ਪੱਧਰ ਹੋਇਆ ਨਾ ਵਾਹਣ, ਦੇਖਦੇ ਆ। ਕਸਾਂਗੇ ਦਾਰੀ ਨਟ ਜਾਂ ਕਿਹੜਾ ਨਿਕਲ ਗਿਆ, ਹੁਣ ਪਾਣ ਪਾਇਆ ਜਾਂਦਾ। ਬਾਈ ਖੇਤ ਨੇੜੇ ਹੀ ਆ, ਉਰੀ ਆ ਜਾਂਦਾ। ਬਲੌਗ ਸ਼ੁਰੂ ਕਰਦੇ ਆ ਜੀ, ਖਤਮ ਨਹੀਂ ਹੋ ਜਾਂਦਾ। ਆ ਗਿਆ ਜੀ ਉੱਪਰ ਮੇਰਾ। ਅੱਖੀਆਂ ਵਾਲੀਆਂ ਨੇ ਪਤੰਦਰ, ਰੇਤੀ ਉਡਾਉਂਦਾ ਹਨਾ ਓਏ। ਡੌਗੀ। ਇੱਕ ਅੱਗੇ ਬੈਠਾ ਡੌਗੀ।
ਲਾ ਵੀ ਮਿੱਤਰਾ, ਖੋਲ ਬਾਹਰ ਆਪਣਾ। ਖੋਲ ਬਈ। ਫਾਲੇ ਦੇਖ ਕਿਹੜੀ ਸਾਈਡ ਲਾਈਏ। ਗੇਟ ਨਵਾਂ ਲਵਾਉਣ ਵਾਲਾ ਹੋ ਰਿਹਾ ਯਾਰ, ਖੜਕਾ ਜ਼ਿਆਦਾ ਹੀ ਕਰਦਾ। ਚੱਲ ਬਈ ਓਏ, ਚੱਲ ਚੋਬਰਾ, ਉਹ ਉੱਥੇ ਜੇ ਲਾ ਦਈਏ। ਪਹਿਲਾਂ ਤਾਂ ਟਰੈਕਟਰ ਨੂੰ ਅੰਦਰ ਨਾ ਕਰ ਦਈਏ ਯਾਰ, ਚਲ ਬਾਅਦ ਚੋਂ ਕਰਾਂਗੇ ਯਾਰ। ਪਹਿਲਾਂ ਇਹਨੂੰ ਲਾ ਦਈਏ ਇੱਥੇ ਕਰਕੇ। ਲਾ ਬਈ ਮਿੱਤਰੋ, ਆ ਗਏ ਘਰੇ। ਆਹ ਸਪੈਸ਼ਲ ਆਪਾਂ ਨੇ ਸੰਦਾਂ ਵਾਸਤੇ ਬਣਾਇਆ ਵੱਡਾ ਬਰਾਂਡਾ, ਦੋ ਟਰੈਕਟਰ ਆਪਣੇ। ਤੇ AK-47 2 ਆਪਣਾ। ਆਉਣਗੇ ਬਈ ਪਿੱਛੇ। ਕਿੰਨਾ ਕੁ? ਦੱਸ ਦੀਂ ਮੈਨੂੰ। ਕਰਦਾ ਥੱਲੇ। ਦੇਖ, ਕਰਦੇ ਲਿੰਕ। ਨਿਕਲ ਜਾਣਗੇ ਅੱਜ। ਵੈਰੀ ਗੁੱਡ ਆ, ਤਕੜਾ ਰਿਹਾ ਓਏ। ਲੈ ਵੀ ਮਿੱਤਰੋ, ਕਿੱਦੇ 500 ਸਬਸਕ੍ਰਾਈਬਰ ਆਪਣਾ ਕਰਵਾਤਾ ਤੁਸੀਂ ਨੇ, ਉਹਦੇ ਆਪਾਂ ਦੋ ਟਰੈਕਟਰਾਂ ਦੇ ਦੋ ਪੀਸ ਲਵਾਵਾਂਗੇ, AK-47 1 ਦਾ ਤੇ AK-47 2 ਦਾ। ਮਿੱਤਰੋ, ਜਾਰੀ ਰੱਖਣਾ ਆਪਣਾ ਚੈਨਲ, ਸਬਸਕ੍ਰਾਈਬਰ ਕਰਨਾ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਬਈ, ਵੱਧ ਤੋਂ ਵੱਧ ਆਪਣੀ ਸਪੋਰਟ ਕਰੋ। ਤੁਹਾਡੀ ਉਡੀਕ ਆ ਸਾਨੂੰ। ਤੇ ਵਧੀਆ ਵਧੀਆ ਵਲੌਗ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ। ਅੱਜ ਦਾ ਵਲੌਗ ਉਰੀ ਤੱਕ ਜੀ ਬਾਈ।